ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ApniAwaazPunjabi channel. ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਵੀ ਜਿਹੜੇ student ਨਵੇਂ ਇੰਡੀਆ ਤੋਂ ਜਾਂ ਪਾਕਿਸਤਾਨ ਤੋਂ ਆ ਰਹੇ ਆ, ਵੀ ਉਹ ਕਿਹੜਾ ਸਮਾਨ ਲੈ ਕੇ ਆਉਣ ਤੇ ਕਿਹੜਾ ਸਮਾਨ ਨਾ ਲੈ ਕੇ ਆਉਣ। ਆਪਣੇ ਨਾਲ ਅੱਜ ਫਿਰ ਜੁੜੇ ਹਨ ਭਾਜੀ ਰਣਜੋਤ ਸਿੰਘ। ਸੋ ਆਪਾਂ ਇਹਨਾਂ ਤੋਂ ਜਾਣਕਾਰੀ ਲੈਣੀ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ, ਠੀਕ ਹੋ ਜੀ?
ਭਾਜੀ ਠੀਕ ਠਾਕ ਜੀ।
ਸੋ ਭਾਜੀ, ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਅੱਜ ਦਾ ਆਪਣਾ ਟੌਪਿਕ ਆ ਵੀ ਕਿਹੜਾ ਸਮਾਨ ਜਿਹੜੇ student ਉੱਥੋਂ ਲੈ ਕੇ ਆਉਣ, ਕਿਹੜਾ ਸਮਾਨ ਨਾ ਲੈ ਕੇ ਆਉਣ England ਦੇ ਹਿਸਾਬ ਨਾਲ, ਵੈਦਰ ਦੇ ਹਿਸਾਬ ਨਾਲ। ਸੋ ਆਪਾਂ ਤੁਹਾਡੇ ਤੋਂ ਜਾਣਕਾਰੀ ਲੈਂਦੇ ਹਾਂ, ਤੁਸੀਂ ਦੱਸੋਗੇ ਭਾਜੀ ਇਹਨਾਂ ਬਾਰੇ?
ਹਾਂਜੀ ਭਾਜੀ, ApniAwaazPunjabi ਦੇਖ ਰਹੇ ਸਾਰੇ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਭਾਜੀ ਹਾਂਜੀ, ਗੱਲ ਕਰਦੇ ਹਾਂ ਆਪਣੇ ਜਿਹੜੇ ਵੀ ਬੱਚੇ ਇੰਡੀਆ ਜਾਂ ਪਾਕਿਸਤਾਨ ਤੋਂ ਆ ਰਹੇ ਆ, ਚੜ੍ਹਦੇ ਪੰਜਾਬ ਜਾਂ ਲਹਿੰਦੇ ਪੰਜਾਬ ਤੋਂ, ਤੇ ਆਪਾਂ ਗੱਲ ਕਰਾਂਗੇ ਬੱਚਿਆਂ ਨੂੰ, ਜਿਹੜੇ ਬੱਚੇ ਇੱਥੇ UK ਦੇ ਵਿੱਚ ਆ ਰਹੇ ਆ, ਉਹਨਾਂ ਨੂੰ ਕੀ ਕੀ ਆਪਦੇ ਜਿਹੜੇ ਲਗੇਜ ਹੁੰਦੇ ਆ, ਕੀ ਕੀ ਆਪਦਾ ਸਮਾਨ ਇੱਥੇ ਲਿਆਉਣਾ ਚਾਹੀਦਾ ਜਾਂ ਕੀ ਕੀ ਨਹੀਂ ਪੈਕ ਕਰਨਾ ਚਾਹੀਦਾ।
ਹਾਂਜੀ ਹਾਂਜੀ
ਤੇ ਭਾਜੀ ਮੈਂ ਸਭ ਤੋਂ ਪਹਿਲਾਂ ਗੱਲ ਕਰਾਂ ਕਿ ਜਿੱਦਾਂ ਤੁਸੀਂ ਗਰਮ ਕੱਪੜੇ ਜਿੱਦਾਂ ਆਪਣੇ ਹੋ ਗਏ, ਜਿੰਨੇ ਵੀ ਤੁਸੀਂ ਗਰਮ ਕੱਪੜੇ ਲਿਆ ਸਕਦੇ ਆ, ਤੇ ਜਿੱਦਾਂ ਮੰਨ ਲਓ ਕਿ ਆਪਣੇ ਕੋਲ ਤਿੰਨ ਚਾਰ ਜੇ ਜੈਕਟਾਂ ਹੋਣ, ਜੇ ਬੱਚੇ ਤਿੰਨ ਚਾਰ ਜੈਕਟਾਂ ਲਿਆ ਸਕਦੇ ਆ, ਗਰਮ ਜੈਕਟਾਂ, ਕਿਉਂਕਿ ਆਪਣੇ UK ਦਾ ਵੈਦਰ ਜਿਹੜਾ ਹੈਗਾ ਆ, ਮੈਕਸਿਮਮ ਜਿਹੜੇ ਹੈਗੇ 7-8 ਮਹੀਨੇ ਇੱਥੇ ਠੰਡ ਹੀ ਰਹਿੰਦੀ ਆ, ਤੇ 3-4 ਮਹੀਨੇ ਆਪਣੀ ਗਰਮੀ ਪੈਂਦੀ ਆ।
ਸੱਤ, ਹਾਂਜੀ, ਠੰਡ ਹੀ ਰਹਿੰਦੀ, ਹਾਂਜੀ ਹਾਂਜੀ
ਉਹ ਵੀ ਜ਼ਿਆਦਾ ਨਹੀਂ, 2 ਕੁ ਮਹੀਨੇ ਆਪਾਂ ਕਹਿ ਲਈਏ, ਜੁਲਾਈ ਅਗਸਤ ਜਿਹੜੇ ਮਹੀਨੇ ਆ, ਉਹਨਾਂ ਦੇ ਵਿੱਚ ਜ਼ਿਆਦਾ ਗਰਮੀ ਹੁੰਦੀ ਆ, ਮੈਕਸਿਮਮ ਠੰਡ ਹੀ ਹੁੰਦੀ ਆ ਉੱਥੇ।
ਹਾਂਜੀ ਹਾਂਜੀ ਠੰਡ ਹੀ ਰਹਿੰਦੀ, ਹਾਂਜੀ
ਤੇ ਉਹਦੇ ਵਿੱਚ ਫਿਰ ਗਰਮ ਜੈਕਟਾਂ ਜਿਹੜੇ ਬੱਚੇ ਲਿਆਉਣ ਤਾਂ ਉਹ ਚੰਗੀ ਗੱਲ ਆ। ਤੇ ਦੂਸਰਾ, ਜੇ ਬੱਚਿਆਂ ਕੋਲ ਕੋਈ ਵਾਟਰਪ੍ਰੂਫ ਜੈਕਟ ਹੈਗੀ ਆ, ਬੱਚੇ ਉਹ ਵੀ ਲੈ ਕੇ ਆ ਸਕਦੇ ਆ, ਕਿਉਂਕਿ ਇੱਥੇ ਵੈਦਰ ਦਾ ਕੋਈ ਪਤਾ ਨਹੀਂ ਕਦੋਂ ਮੀਂਹ ਆ ਜਾਣਾ, ਕਦੋਂ ਧੁੱਪ ਖੜਨੀ ਆ, ਇੱਥੇ ਕੋਈ ਪਤਾ ਨਹੀਂ, 5-10 ਮਿੰਟ ਦਾ, 15 ਮਿੰਟ ਦਾ ਨਹੀਂ ਪਤਾ ਲੱਗਦਾ।
ਹਾਂਜੀ ਹਾਂਜੀ ਉਹ ਵੀ ਲੈ ਕੇ, ਹਾਂਜੀ, ਵੈਦਰ ਪਤਾ ਨਹੀਂ ਲੱਗਦਾ ਵੀ ਕਦੋਂ, ਹਾਂਜੀ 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 ਜੀ ਹਾਂਜੀ
ਤੇ ਦੂਸਰਾ ਜੀ, ਜੇ ਕੋਈ ਮੈਡੀਸਿਨ ਆਪਾਂ ਕਹਿ ਲਈਏ ਹਨਾ, ਕੋਈ ਸਿਰ ਦੁਖਦੇ ਦੀ, ਬੁਖਾਰ ਦੀ, ਜ਼ੁਕਾਮ ਦੀ, ਕਿਉਂਕਿ ਬੱਚਾ ਜਦੋਂ ਇੱਥੇ ਨਵਾਂ ਨਵਾਂ ਆਉਂਦਾ ਆ ਤੇ ਉਹ ਉਸ ਇਨਵਾਇਰਮੈਂਟ ਤੋਂ ਆਉਂਦਾ ਆ ਤੇ ਉਹਨੂੰ ਇੱਥੇ ਥੋੜ੍ਹਾ ਜਿਹਾ ਢਲਣ ਦੇ ਵਿੱਚ ਵਕਤ ਲੱਗਦਾ ਆ।
ਹਾਂਜੀ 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 ਟਾਈਮ ਲੱਗਦਾ, ਹਾਂ, ਵੀ ਉਹ ਵੈਦਰ ਚੇਂਜ ਹੋ ਜਾਂਦਾ,
ਹਾਂਜੀ, ਤੇ ਵੈਦਰ ਚੇਂਜ ਹੋ ਜਾਂਦਾ ਆ ਤੇ ਉਹਦੇ ਵਿੱਚ ਉਹਨੂੰ ਜਿੱਦਾਂ ਕਈ ਛੋਟੀਆਂ ਛੋਟੀਆਂ ਬਿਮਾਰੀਆਂ, ਸਿਰ ਦਰਦ, ਹਾਂ ਹਾਂਜੀ, ਬੇਸਿਕ ਦਵਾਈ ਕਹਿ ਲਓ ਤੁਸੀਂ, ਬੇਸਿਕ ਦਵਾਈ ਲੈ ਕੇ ਆਉਣੀ ਚਾਹੀਦੀ ਬੱਚੇ ਨੂੰ ਨਾਲ।
ਕੋਲਡ ਫਲੂ ਜਿੱਦਾਂ ਹੁੰਦਾ, ਮਤਲਬ ਬੇਸਿਕ ਬੇਸਿਕ ਦਵਾਈ ਲੈ ਕੇ ਆਉਣ ਮਤਲਬ। ਠੀਕ ਜੀ।
ਤੇ ਹੋਰ ਜੇ ਆਪਾਂ ਗੱਲ ਕਰੀਏ ਭਾਜੀ, ਜੇ ਬੱਚੇ ਕੋਲ ਲੈਪਟਾਪ ਹੈਗਾ ਆ ਤੇ ਬੱਚੇ ਨੂੰ ਆਪਦਾ ਲੈਪਟਾਪ ਜ਼ਰੂਰ ਲੈ ਕੇ ਆਉਣਾ ਚਾਹੀਦਾ ਆ।
ਲੈਪਟਾਪ ਲੈ ਕੇ ਆਉਣਾ,
ਜਿੱਦਾਂ ਯੂਨੀਵਰਸਿਟੀ 'ਚ ਜਦੋਂ ਤੁਸੀਂ ਅਸਾਈਨਮੈਂਟ ਬਣਾਉਣੇ ਆ, ਕੰਮ ਆਉਂਦਾ ਉਹ ਬੱਚੇ ਦੇ।
ਹਾਂਜੀ, ਕੰਮ ਆਉਂਦਾ ਉਹ ਅਸਾਈਨਮੈਂਟ।
ਹੋਰ ਵੀ ਕਈ ਚੀਜ਼ਾਂ ਆ, ਕਈ ਚੀਜ਼ਾਂ ਵਾਸਤੇ ਕੰਮ ਆਉਂਦਾ, ਸਪੈਸ਼ਲੀ ਜੇ ਯੂਨੀਵਰਸਿਟੀ ਦੇ ਤੁਹਾਨੂੰ ਅਸਾਈਨਮੈਂਟ ਜਦੋਂ ਦਿੰਦੀ ਆ, ਉਹਦੇ ਵਿੱਚ ਉਹ ਵਧੀਆ ਕੰਮ ਆਉਂਦਾ ਬੱਚੇ ਦੇ। ਤੇ ਜੇ ਮੈਂ ਹੋਰ ਦੂਸਰੀ ਗੱਲ ਕਰਾਂ, ਆਪਣੇ ਜਿਹੜੇ ਵੀਰ ਭਰਾ ਜਿਹੜੇ ਹੈਗੇ ਆ ਪੱਗ ਬੰਨ੍ਹਦੇ ਆ।
ਪੱਗਾਂ ਵਾਲੇ ਭਾਜੀ।
ਹਾਂਜੀ, ਪੱਗਾਂ ਵਾਲੇ ਭਾਜੀ ਆ ਜਿਹੜੇ। ਤੇ ਉੱਥੋਂ ਜੇ ਤੁਸੀਂ ਪੰਜ ਸੱਤ ਆਪਣੀਆਂ ਨਾਲ ਆਪਣੇ ਬੈਗ 'ਚ ਪੱਗਾਂ ਲੈ ਕੇ ਆਓ ਤੇ ਵਧੀਆ ਆ, ਕਿਉਂਕਿ ਆਪਣੇ ਇੱਥੇ ਉਹਨਾਂ ਦੀ ਕੋਸਟ ਜ਼ਿਆਦਾ ਹੁੰਦੀ ਆ।
ਹਾਂਜੀ ਹਾਂਜੀ
ਹਾਂਜੀ, ਤੁਸੀਂ ਬੱਚੇ ਨੇ ਪੈਸੇ ਬਚਾਉਣੇ ਹੁੰਦੇ ਆ।
ਪੈਸੇ ਬਚਾਉਣੇ, ਹਾਂਜੀ। ਜ਼ਰੂਰ।
ਤੇ ਉਹ 'ਚ ਇਹ ਆ ਸਿੰਘ ਸਾਹਿਬ, ਜਿੱਦਾਂ ਕਈ ਬੱਚੇ ਮੈਂ ਦੇਖਿਆ ਵਾ ਕਿ ਜਦੋਂ ਬੱਚੇ ਦਾ ਵੀਜ਼ਾ ਆ ਜਾਂਦਾ ਨਾ ਨਵਾਂ ਨਵਾਂ, ਬੱਚੇ ਨੂੰ ਖੁਸ਼ੀ ਇੰਨੀ ਹੁੰਦੀ ਆ।
ਹਾਂਜੀ ਹਾਂਜੀ ਖੁਸ਼ੀ ਚੜ੍ਹ ਜਾਂਦੀ ਆ ਵੀ ਵਿਦੇਸ਼ ਚੱਲਿਆ ਮੈਂ, ਬਾਹਰ ਚੱਲਿਆ।
ਹਾਂਜੀ, ਹਾਂਜੀ, ਤੇ ਉਹਨੂੰ ਖੁਸ਼ੀ ਇੰਨੀ ਹੁੰਦੀ ਆ, ਉਹ ਚੰਗੇ ਚੰਗੇ ਵਧੀਆ ਸੋਹਣੇ ਸੋਹਣੇ ਬ੍ਰਾਂਡ ਵਾਲੇ ਸ਼ੋਰੂਮ 'ਚ ਜਾਂਦਾ ਆ ਤੇ ਚੰਗੇ ਪੈਸੇ ਖਰਚਦਾ ਆ। ਤੇ ਮੈਂ ਨਹੀਂ ਬੱਚਿਆਂ ਨੂੰ ਇਹ ਸਲਾਹ ਦਊਂਗਾ ਵੀ ਜਿਹੜੇ ਉਹਨਾਂ ਕੋਲ ਇਸ ਟਾਈਮ ਜਿਹੜੇ ਮੌਜੂਦ ਹੈਗੇ ਆ, ਹਾਂਜੀ, ਆਲਰੇਡੀ ਹੈਗੇ ਆ, ਉਹੀ ਤੁਸੀਂ ਲੈ ਕੇ ਆਓ।
ਕੱਪੜੇ ਆਲਰੇਡੀ ਹੈਗੇ ਤੁਹਾਡੇ ਲੈ ਕੇ ਆਓ, ਹਾਂਜੀ।
ਹਾਂਜੀ, ਤੇ ਹੋਰ ਜਿੱਦਾਂ ਆਪਣੇ ਮੰਨ ਲਓ ਕਿ ਭੈਣਾਂ ਆ ਜਿਹੜੀਆਂ, ਭੈਣਾਂ ਨੂੰ ਮੈਂ ਇਹ ਸਲਾਹ ਦਊਂਗਾ ਕਿ ਜੇ ਤੁਹਾਡੇ ਕੋਲ ਜਿਹੜੇ ਆਪਣੇ ਸੂਟ ਆ, ਜਿੱਦਾਂ ਆਪਣੇ ਇੰਡੀਆ 'ਚ ਵਿਆਹ ਸ਼ਾਦੀਆਂ ਤੇ ਜਾਂ ਕੋਈ ਫੰਕਸ਼ਨ ਤੇ ਤੁਸੀਂ ਪਾਉਂਦੇ ਆ, ਤੇ ਮੇਰੀਆਂ ਭੈਣਾਂ ਜਿਹੜੀਆਂ ਦੇਖ ਰਹੀਆਂ, ਉਹਨਾਂ ਨੂੰ ਮੈਂ ਸਲਾਹ ਦਊਂਗਾ ਕਿ ਉਹ ਆਪਣੇ ਸੂਟ ਜ਼ਰੂਰ ਲੈ ਕੇ ਆਉਣ, ਕਿਉਂਕਿ ਆਪਣੇ ਇੱਥੇ ਗੁਰਦੁਆਰਿਆਂ 'ਚ ਜਾਂ ਤੁਹਾਡੇ ਕੋਈ ਫੰਕਸ਼ਨ ਹੁੰਦਾ ਆ ਤੇ ਤੁਸੀਂ ਉੱਥੇ ਸੂਟ ਪਾ ਕੇ ਵੀ ਜਾ ਸਕਦੇ ਆ, ਹਨਾ। ਤੇ ਕਿਉਂਕਿ ਭਾਜੀ ਆਪਣੇ ਜਿੱਦਾਂ ਇੱਥੇ ਗੁਰੂ ਘਰਾਂ 'ਚ ਕੋਈ ਨਾ ਕੋਈ ਫੰਕਸ਼ਨ ਚੱਲਦੇ ਰਹਿੰਦੇ ਆ, ਨਗਰ ਕੀਰਤਨ ਹੋ ਗਿਆ ਜਾਂ ਹੋਰ ਵੀ ਕੋਈ ਫੰਕਸ਼ਨ ਹੋ ਗਏ, ਤੇ ਇਹਨਾਂ ਦੀ ਕੋਸਟ ਇੱਥੇ ਜਿਹੜੀ ਸਟ੍ਰੈਚਿੰਗ ਕਰਾਉਣ ਦੇ ਵਿੱਚ ਆ ਨਾ, ਜਿਹੜੇ ਹਾਂਜੀ, ਕਾਫੀ ਐਕਸਪੈਂਸਿਵ ਆ।
ਉਹ ਐਕਸਪੈਂਸਿਵ।
ਆਪਣੇ ਸਿੰਘ ਸਾਹਿਬ, ਤੁਸੀਂ ਮੰਨਣਾ ਨਹੀਂ ਕਿ ਓਨੇ ਦਾ ਸੂਟ ਨਹੀਂ ਹੁੰਦਾ, ਤੇ ਜਿੰਨੀਆਂ ਮੇਰੀਆਂ ਭੈਣਾਂ ਜਿਹੜੀਆਂ ਹੈਗੀਆਂ ਵਾ ਉਹ ਸਿਲਾਈ ਤੇ ਦੇ ਦਿੰਦੀਆਂ ਆ।
ਸਿਲਾਈ ਤੇ
ਤੇ ਮੈਂ ਭੈਣਾਂ ਨੂੰ ਰਿਕਮੈਂਡ ਕਰੂੰਗਾ ਕਿ ਹਾਂਜੀ, ਉਹ ਲੈ ਕੇ ਆਉਣ, ਕਿਉਂਕਿ ਉਹ
ਵੀ ਆਪਦੇ ਉੱਥੋਂ ਜਿਹੜੇ ਦੋ ਚਾਰ ਸੂਟ ਹੈਗੇ ਵਧੀਆ, ਐਕਸਟਰਾ ਨਾ ਸਪੈਂਡ ਕਰਨ, ਮਤਲਬ ਵੀ ਉਹੀ ਜਿਹੜੇ ਆਪਦੇ ਤੁਸੀਂ ਨਾਰਮਲ ਪਾਉਣੇ ਆ ਨਾ, ਵਿਆਹ ਸ਼ਾਦੀਆਂ ਦੇ ਇੰਡੀਆ ਵੀ ਪਾਉਣੇ ਆ, ਉਹੀ ਲੈ ਆਓ ਇੱਥੇ।
ਹਾਂਜੀ ਹਾਂਜੀ ਹਾਂਜੀ, ਉਹ ਇੱਥੇ ਲੈ ਕੇ ਆਓ।
ਬਹੁਤ ਵਧੀਆ ਗੱਲ ਹੈ।
ਹਾਂਜੀ, ਤੇ ਬਾਕੀ ਭਾਜੀ ਕੋਈ ਜੇ ਬੱਚਾ ਜਿੱਦਾਂ ਰਜਾਈ ਹੋ ਗਈ ਬੱਚੇ ਦੀ, ਹਨਾ, ਤੇ ਕੰਬਲ ਹੋ ਗਿਆ, ਕਿਉਂਕਿ ਸ਼ੁਰੂ ਚ ਆ ਕੇ ਭਾਜੀ ਜਦੋਂ ਬੱਚਾ ਲੈਂਡ ਕਰਦਾ ਹੈ, ਹਨਾ, ਕੁਝ ਟਾਈਮ ਤਾਂ ਲੱਗਦਾ ਹੀ ਆ। ਹੁਣ ਸਿੱਧਾ ਬੰਦਾ ਏਅਰਪੋਰਟ ਤੋਂ ਰਜਾਈ ਤੇ ਨਹੀਂ ਲੈਣ ਜਾਊਗਾ, ਹਨਾ।
ਹਾਂਜੀ, ਸਹੀ ਗੱਲ ਜੀ।
ਤੇ ਬੱਚੇ ਨੂੰ ਛੋਟਾ ਮੋਟਾ
ਤੁਹਾਡੇ ਕੋਲ ਛੋਟਾ ਮੋਟਾ ਕੋਈ ਕੰਬਲ ਜਾਂ ਰਜਾਈ ਛੋਟੀ ਹੈਗੀ ਹੈ, ਉਹ ਆਦਾ ਮਤਲਬ ਨਾਲ ਲੈ ਆਉਣਾ ਉਹਦੇ।
ਹਾਂਜੀ, ਸਿੰਘ ਸਾਹਿਬ, ਇਹ ਕੁਝ ਕੁ ਚੀਜ਼ਾਂ ਹੈਗੀਆਂ ਜਿਹੜੀਆਂ ਬੱਚੇ
ਸੋ ਆਪਾਂ ਇਹ ਪੁੱਛਣਾ ਚਾਹੁੰਦੇ ਵੀ ਜਿੱਦਾਂ ਆਪਾਂ ਇੰਨਾ ਸਮਾਨ ਆ ਵੀ ਮਤਲਬ ਅੱਜ ਕੱਲ੍ਹ ਜਿਹੜਾ ਸਮਾਨ ਦਾ weight ਉਹ ਕਿੰਨਾ ਤੁਸੀਂ ਲਿਆ ਸਕਦੇ ਆ ਮਤਲਬ ਇੱਥੇ?
ਵੀ?
ਭਾਜੀ, ਪਲੇਨ ਦੇ ਵਿੱਚ 23 ਕਿਲੋ ਦਾ ਇੱਕ ਬੈਗ ਅਲਾਉ ਹੁੰਦਾ ਤੁਹਾਨੂੰ।
ਹਾਂਜੀ, ਫਿਰ ਉਹਦੇ ਵਿੱਚ ਹੀ ਤੁਹਾਨੂੰ ਸਾਰਾ ਕੁਝ ਪੈਣਾ।
ਹਾਂਜੀ, ਇਹ ਤੁਹਾਨੂੰ ਹਾਂਜੀ, ਇਸ ਕਰਕੇ ਮੈਂ ਬੱਚਿਆਂ ਨੂੰ ਰਿਕਮੈਂਡ ਕਰ ਰਿਹਾ ਕਿ ਜਿਹੜੀਆਂ ਜ਼ਿਆਦਾ ਬਾਏ ਨਾ ਕਰੋ।
ਜ਼ਿਆਦਾ buy ਨਾ ਕਰੋ।
ਜਿੱਦਾਂ ਬੱਚੇ ਵੱਡੇ ਵੱਡੇ ਸ਼ੋਰੂਮਾਂ ਤੋਂ ਕੱਪੜੇ ਲੈ ਕੇ ਆਉਂਦੇ, ਇਸ ਕਰਕੇ ਮੈਂ ਕਹਿ ਰਿਹਾ ਕਿ ਜਿਹੜੇ ਆਲਰੇਡੀ ਬੱਚਿਆਂ ਕੋਲ ਹੈਗੇ ਨੇ, ਤੁਸੀਂ ਉਹੀ ਪੈਕ ਕਰੋ ਤੇ ਉਹੀ ਲੈ ਕੇ ਆਓ, ਕਿਉਂਕਿ ਛੋਟੀਆਂ ਛੋਟੀਆਂ ਚੀਜ਼ਾਂ ਕਰਕੇ ਉਹ ਤੁਹਾਡਾ 23 ਕਿਲੋ ਐਵੇਂ ਬਣ ਜਾਣਾ ਹੈ।
ਹਾਂਜੀ ਹਾਂਜੀ ਬਹੁਤ ਤੇ ਹੋਰ ਭਾਈ ਸਾਹਿਬ, ਜਿਹੜਾ ਵੀ ਆਪਾਂ ਖਾਣ ਪੀਣ ਦਾ ਸਮਾਨ ਜਿੱਦਾਂ ਕਹਿੰਦੇ ਆਪਾਂ, ਜਿੱਦਾਂ ਕੋਈ ਲੂਣ, ਮਸਾਲਾ, ਮਿਰਚ, ਸੋਲਟ, ਲੋਕੀ ਜਿੱਦਾਂ ਉੱਥੋਂ ਲੈ ਆਉਂਦੇ ਆ, ਕਹਿੰਦੇ ਵੀ ਪਤਾ ਨਹੀਂ ਇੱਥੇ ਮਿਲਣਾ ਕਿ ਨਹੀਂ ਮਿਲਣਾ, ਵੀ ਉਹ ਲਿਆਉਣ ਦੀ ਲੋੜ ਕਿ ਨਹੀਂ ਹੈ?
ਨਹੀਂ ਭਾਜੀ, ਦੇਖੋ ਜੀ, ਆਪਣੇ ਇਹ ਬੱਚਿਆਂ ਨੂੰ ਬਿਲਕੁਲ ਅਵੋਇਡ ਕਰਨ ਦੀ ਲੋੜ ਆ। ਕਿਉਂਕਿ ਇਹੋ ਜਿਹੀਆਂ ਚੀਜ਼ਾਂ ਤੇ ਜਿੱਦਾਂ ਆਪਣਾ ਤੁਸੀਂ ਮਸਾਲਿਆਂ ਦੀ ਗੱਲ ਕੀਤੀ ਆ, ਸਾਲਟ ਲੈ ਲਓ, ਹਨਾ? ਸਾਲਟ ਇੱਕ ਵਾਈਟ ਹੁੰਦਾ ਆ। ਉਥੋਂ ਜਦੋਂ ਆਪਾਂ ਆਪਦਾ ਸਮਾਨ ਪੈਕ ਕਰੀਦਾ ਜਾਂ ਜਦੋਂ ਆਪਣੀ ਬੈਗ ਚੈੱਕ ਹੁੰਦਾ ਆਪਣਾ ਏਅਰਪੋਰਟ ਤੇ, ਕਈ ਵਾਰ ਉਹ ਆਪਾਂ ਨੂੰ ਇੱਕ ਸਾਲਟ ਦਾ ਕਰਕੇ ਰੋਕ ਲੈਂਦੇ ਆ, ਕਿਉਂਕਿ ਇਹ ਇੱਕ ਭਾਜੀ ਡਰੱਗਸ ਤਰ੍ਹਾਂ ਲੱਗਦਾ ਆ।
ਹਾਂਜੀ ਹਾਂਜੀ ਜੀ
ਤੇ ਇਹ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ ਬੱਚੇ, ਕਿਉਂਕਿ ਇੱਥੇ ਆ ਕੇ ਸਾਰਾ ਕੁਝ ਮਸਾਲੇ ਜਿੰਨੇ ਹੈਗੇ ਆ, ਸਾਰਾ ਮਿਲ ਜਾਂਦਾ ਹਾਂਜੀ, ਇਹ ਚੀਜ਼ਾਂ ਕੋਈ ਕਿਸੇ ਤਰ੍ਹਾਂ ਦਾ ਲਿਕਵਿਡ ਆ, ਜਾਂ ਕੋਈ ਨਾਈਫ ਆ, ਜਿੱਦਾਂ ਮੰਨ ਲਓ ਕਿ ਤੁਸੀਂ ਆਪਣੀ ਚੀਜ਼ ਪਾ ਕੇ, ਭਾਜੀ ਸਾਰਾ ਕੁਝ ਇੱਥੇ ਅਵੇਲੇਬਲ ਹੈ।
ਇਹ ਚੀਜ਼ਾਂ ਅਵੋਇਡ ਕਰੋ। ਹਾਂਜੀ, ਲਿਕੁਇਡ ਚੀਜ਼ ਆਣੀ ਜਿੰਨਾ ਤੁਸੀਂ ਤੁਹਾਡੇ ਕੋਲ ਮੈਨੇਜ ਕਰ ਸਕਦੇ ਵੀ ਤੁਸੀਂ ਵੀ ਨਾਰਮਲ ਸਮਾਨ ਲੈ ਕੇ ਆਓ ਵੀ ਤੁਹਾਨੂੰ ਬਹੁਤ ਜ਼ਿਆਦਾ ਚੱਕਣ ਦੀ ਲੋੜ ਨਹੀਂ।
ਹਾਂਜੀ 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 ਹਾਂਜੀ
ਤੇ ਇਹ ਸਮਾਨ ਜਿੱਦਾਂ ਵੀ ਸਾਰਾ ਕੁਝ ਮਿਲ ਜਾਂਦਾ ਇੱਥੇ।
ਹਾਂਜੀ, ਮਸਾਲੇ ਭਾਜੀ ਆਮ ਮਿਲ ਜਾਂਦੇ ਆ ਇੱਥੇ।
ਬਹੁਤ ਵਧੀਆ ਗੱਲ ਕੀਤੀ। ਸੋ ਇਹ ਸੀ ਕੁਝ ਜਾਣਕਾਰੀਆਂ। ਜੇ ਤੁਹਾਨੂੰ ਹੋਰ ਵੀ ਕੋਈ ਜਾਣਕਾਰੀ ਚਾਹੀਦੀ ਹੋਵੇ, ਸੋ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੋ ਅੱਜ ਦੇ ਟੌਪਿਕ 'ਚ ਇੰਨਾ ਹੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।